ਇਹ ਸਰਕਾਰ ਵੀ ਬਹੁਤਾ ਲੰਬਾ ਅਰਸਾ ਨਹੀਂ ਕੱਟਣੀ, ਨਾ ਮੋਦੀ ਵਾਲੀ ਤੇ ਆ ਥੱਲੇ ਵਾਲੀ ਤੇ ਓਵਰ ਹੀ ਹੈ ਕੰਮ। ਇਹਨਾਂ ਦੇ ਬਰੂਤੇ ਵਿੱਚੋਂ ਤੇ ਤੇਲ ਮੁੱਕ ਗਿਆ। ਇਹ ਤੇ ਆ ਕੇ ਮੇਰਾ ਖਿਆਲ ਜਲੰਧਰ ਦੀ ਇਲੈਕਸ਼ਨ 'ਚ ਕਹਿੰਦਾ ਸੀ ਮੈਂ ਮੰਜਾ ਲੈ ਕੇ ਉੱਥੇ ਚੱਲਿਆ ਆਪਣਾ, ਤੇ ਮੈਂ ਜਲੰਧਰ ਵਾਲਿਆਂ ਨੂੰ ਕਿਹਾ ਮੰਜੇ ਸਮੇਤ ਹੀ ਇਹਨੂੰ ਆਨੇ ਵਾਲੀ ਥਾਂ ਤੇ ਲੈ ਜਾਓ 11 ਤਰੀਕ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਵਿਰੋਧੀ ਧਿਰ ਦੇ ਨੇਤਾ ਨੇ ਪੰਜਾਬ ਦੇ ਪ੍ਰਤਾਪ ਸਿੰਘ ਬਾਜਵਾ ਵੱਲੋਂ ਕੇਂਦਰ ਦੀ ਮੋਦੀ ਸਰਕਾਰ ਦੇ ਉੱਤੇ ਨਿਸ਼ਾਨੇ ਸਾਧੇ ਗਏ ਨੇ। ਉਹਨਾਂ ਕਿਹਾ ਕਿ ਮੋਦੀ ਸਰਕਾਰ ਵੱਲੋਂ ਧਰਮ ਦੇ ਨਾਂ ਤੇ ਵੋਟਾਂ ਮੰਗੀਆਂ ਗਈਆਂ ਸੀ, ਪਰ ਉਹ ਅਯੋਧਿਆ ਦੇ ਵਿੱਚ ਵੀ ਹਾਰ ਗਏ ਤੇ 240 ਸੀਟਾਂ ਵਾਲੀ ਭਾਜਪਾ ਕੇਂਦਰ ਦੇ ਵਿੱਚ ਜ਼ਿਆਦਾ ਦੇਰ ਰਾਜ ਨਹੀਂ ਕਰੇਗੀ। ਤੇ ਨਾਲ ਹੀ ਉਹਨਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਨਿਸ਼ਾਨੇ ਸਾਧੇ ਨੇ ਜਲੰਧਰ ਔਰ ਜ਼ਿਮਨੀ ਚੋਣਾਂ ਲੈ ਕੇ।
ਇਹਨਾਂ ਨੇ ਵੋਟਾਂ ਧਰਮ ਦੇ ਨਾਂ ਦੀਆਂ ਲਈਆਂ ਤੇ ਜਿਸ ਨਾਂ ਦੀਆਂ ਲਈਆਂ ਉੱਥੋਂ ਹੀ ਇਲੈਕਸ਼ਨ ਹਾਰ ਗਿਆ। ਅਯੋਧਿਆ ਦੇ ਵਿੱਚੋਂ ਜਿਸ ਨਾਂ ਦੀਆਂ ਲਈਆਂ ਉਸ ਸੀਟ ਤੋਂ ਇਹ ਇਲੈਕਸ਼ਨ ਹਾਰ ਗਿਆ। ਤੇ ਜੇ ਇਹ ਤੁਹਾਡੀ ਪ੍ਰੈਸ ਦਾ, ਅਖਬਾਰਾਂ ਦਾ ਝੂਠਾ ਚਰਚਾ ਨਾ ਹੁੰਦਾ ਤੇ ਮੋਦੀ ਨੇ 200 ਸੀਟ ਨਹੀਂ ਸੀ ਟੱਪਣੀ। ਇਹ ਸਰਕਾਰ ਹੀ ਅਖਬਾਰਾਂ ਦੇ ਝੂਠੇ ਪ੍ਰੋਪਗੈਂਡੇ ਨੇ ਬਣਾਤੀ ਕਿ ਇਹਦਾ ਬਦਲ ਹੀ ਕੋਈ ਨਹੀਂ ਜੀ, 400 ਪਾਰ ਟੱਪ ਚੱਲਿਆ ਜੀ, 400 ਪਾਰ ਟੱਪ ਚੱਲਿਆ, 240 ਤੇ ਅੜ ਗਿਆ। ਤੇ ਕੋਈ ਗੱਲ ਨਹੀਂ, ਅਗਲੀ ਵਾਰ ਸਹੀ। ਇਹ ਸਰਕਾਰ ਵੀ ਬਹੁਤਾ ਲੰਬਾ ਅਰਸਾ ਨਹੀਂ ਕੱਟਣੀ, ਨਾ ਮੋਦੀ ਵਾਲੀ ਤੇ ਆ ਥੱਲੇ ਵਾਲੀ ਤੇ ਓਵਰ ਹੀ ਹੈ ਕੰਮ। ਇਹਨਾਂ ਦੇ ਬਰੂਤੇ ਵਿੱਚੋਂ ਤੇ ਤੇਲ ਮੁੱਕ ਗਿਆ। ਇਹ ਤੇ ਆ ਕੇ ਮੇਰਾ ਖਿਆਲ ਜਲੰਧਰ ਦੀ ਇਲੈਕਸ਼ਨ 'ਚ ਕਹਿੰਦਾ ਸੀ ਮੈਂ ਮੰਜਾ ਲੈ ਕੇ ਉੱਥੇ ਚੱਲਿਆ ਆਪਣਾ, ਤੇ ਮੈਂ ਜਲੰਧਰ ਵਾਲਿਆਂ ਨੂੰ ਕਿਹਾ ਮੰਜੇ ਸਮੇਤ ਹੀ ਇਹਨੂੰ ਆਨੇ ਵਾਲੀ ਥਾਂ ਤੇ ਲੈ ਜਾਓ 11 ਤਰੀਕ। ਮੰਜੇ ਤੇ ਆ ਰਿਹਾ ਨਾ, ਤੁਸੀਂ ਸਮਝਦੇ ਹੋ ਜੋ ਮੰਜਾ ਚੁੱਕੀ ਦਾ ਕਿਹੜੇ ਕੰਮ ਨੂੰ ਚੁੱਕੀ ਦਾ। ਉਹ 11 ਤਰੀਕ ਨੂੰ ਮੰਜੇ ਸਮੇਤ ਹੀ ਇਹਨੂੰ ਲੈ ਚੱਲੋ ਜਿੱਥੇ ਪਹੁੰਚਾਉਣ ਦੀ ਲੋੜ ਹੈ। ਪੰਜਾਬ ਹੀ ਸੌਖਾ ਹੋ ਜੇ ਤੇ ਇਹਨੂੰ ਵੀ ਸੌਖਾ ਕਰ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।